ਅਸੀਂ ਬੇਨਤੀ ਕਰਦੇ ਹਾਂ ਪ੍ਰਸ਼ਾਸਨ ਨੂੰ, ਅੱਜ ਸਾਰੀ ਸੰਗਤ ਬੇਨਤੀ ਕਰੀ, ਜਿਹੜਾ ਅਕਾਲ ਤਖਤ ਦਾ ਦੋਖੀ ਹੈ ਨਾ, ਜਿਹੜੇ ਨੇ ਅਕਾਲ ਤਖਤ ਦਾ ਹੁਕਮ ਨਹੀਂ ਮੰਨਿਆ, ਕਹਿੰਦਾ ਮੈਂ ਜਾਣਦਾ ਹੀ ਕੁਛ ਨਹੀਂ, ਉਹ ਦੋਖੀ ਗੁਰਦੁਆਰਾ ਸਾਹਿਬ ਦੇ ਮੂਹਰੇ ਜੇ ਵੀਹ ਮਿੰਟ ਤੋਂ ਵੱਧ ਰਹਿ ਗਿਆ, ਫਿਰ ਸਾਡੇ ਅਸੀਂ ਜਾਂ ਤਾਂ ਅਸੀਂ ਹੈ ਨਹੀਂ ਜਾਂ ਇਹ ਹੈ ਨਹੀਂ।
ਸਿੰਘੋ, ਤੁਸੀਂ ਪਾਣੀ ਪਿਆਓ ਬੱਚੇ, ਪਾਣੀ ਪਿਆਓ ਸਾਰਿਆਂ ਨੂੰ।
ਫਿਰ BJP ਦੇ ਗੁੰਡੇ, RSS ਵਾਲੇ, ਇਹਨਾਂ ਨੇ ਗੁਰਦੁਆਰਾ ਮਹਿਤਾਬਗੜ੍ਹ ਸਾਹਿਬ ਨੂੰ ਕਬਜ਼ਾ ਕਰਨ ਦੀ ਕੋਸ਼ਿਸ਼ ਕਰ ਰਹੇ ਨੇ।
ਗੇਟ ਖੋਲਦੇ ਆ ਤੇ ਫੇਰ ਇਹਨਾਂ ਨੂੰ ਦੱਸਦੇ ਮੈਂ ਨਿਹੰਗ ਸਿੰਘ ਕੀ ਹੁੰਦੇ। ਸਾਡੀਆਂ ਮਾਰਾਂ ਮਾਰੀਆਂ ਸਭ ਨੂੰ ਪਤਾ ਆ, ਠੀਕ ਆ? ਨਹੀਂ ਤਾਂ ਫਿਰ ਅਸੀਂ ਕੰਧਾਂ ਟੱਪ ਕੇ ਜਾਣਾ ਵਾ। ਹੁਣ ਇਹਨਾਂ ਨੂੰ ਸੋਧਣਾ ਵਾ, ਵੱਢਣਾ ਵਾ, ਜਿੱਦਾਂ ਬੱਕਰੇ ਵੱਢਦੇ ਆ। ਇਹ ਗੱਲ ਚੇਤੇ ਰੱਖਣ, ਉਹ ਨਿਹੰਗ ਇਕੱਲੇ ਬੱਕਰੇ ਨਹੀਂ ਵੱਢਦੇ, ਬੰਦੇ ਵੀ ਵੱਢਦੇ ਆ।
ਇਹਨਾਂ ਨੇ ਤਜਾਰਾ ਦੇ ਵਿੱਚ ਬਿਆਨ ਦਿੱਤਾ ਸੀ ਇਲੈਕਸ਼ਨ ਦੇ ਵੇਲੇ, ਕਹਿੰਦੇ ਜਿਹੜੇ ਗੁਰਦੁਆਰੇ ਆ ਨਾ, ਇਹ ਨਾਸੂਰ ਬਣ ਚੁੱਕੇ ਨੇ ਤੇ ਆਉਣ ਵਾਲੀ ਜੇ ਸਾਡੀ ਸਰਕਾਰ ਬਣੀ ਤਾਂ ਅਸੀਂ ਇਹਨਾਂ ਨੂੰ ਢਾਹ ਢੇਰੀ ਕਰ ਦਿਆਂਗੇ।
ਆ ਕੇ ਭੇਜਣੇ ਫੇਰ।
ਅਸੀਂ ਬੇਨਤੀ ਕਰਦੇ ਹਾਂ ਪ੍ਰਸ਼ਾਸਨ ਨੂੰ, ਅੱਜ ਸਾਰੀ ਸੰਗਤ ਬੇਨਤੀ ਕਰੀ, ਜਿਹੜਾ ਅਕਾਲ ਤਖਤ ਦਾ ਦੋਖੀ ਹੈ ਨਾ, ਜਿਹੜੇ ਨੇ ਅਕਾਲ ਤਖਤ ਦਾ ਹੁਕਮ ਨਹੀਂ ਮੰਨਿਆ, ਕਹਿੰਦਾ ਮੈਂ ਜਾਣਦਾ ਹੀ ਕੁਛ ਨਹੀਂ, ਉਹ ਦੋਖੀ ਗੁਰਦੁਆਰਾ ਸਾਹਿਬ ਦੇ ਮੂਹਰੇ ਜੇ ਵੀਹ ਮਿੰਟ ਤੋਂ ਵੱਧ ਰਹਿ ਗਿਆ, ਫਿਰ ਸਾਡੇ ਅਸੀਂ ਜਾਂ ਤਾਂ ਅਸੀਂ ਹੈ ਨਹੀਂ ਜਾਂ ਇਹ ਹੈ ਨਹੀਂ।
ਸਿੰਘੋ, ਤੁਸੀਂ ਪਾਣੀ ਪਿਆਓ ਬੱਚੇ, ਪਾਣੀ ਪਿਆਓ ਸਾਰਿਆਂ ਨੂੰ। ਇੱਕ ਭਰ ਲਿਓ ਕੈਨੀ।
ਫਿਰ
ਦਸ ਮੰਗੇ ਸੀ, ਵੀਹ ਦਿੱਤੇ ਆ।
ਹਾਂ
ਇਹਨਾਂ ਨੇ ਦਸ ਕਿਹਾ ਸਾਨੂੰ, ਦਸ ਕਿਹਾ ਸੀ, ਵੀਹ ਮਿੰਟ ਦਿੱਤੇ ਆ।
ਹਾਂ
ਅਸੀਂ ਦਸ ਮਿੰਟ ਵੱਧ ਦਿੱਤੇ ਆ ਤੇ ਜੇ ਫਿਰ ਵੀ ਨਾ ਉੱਠੇ, ਫਿਰ ਅਸੀਂ ਗੇਟ ਖੋਲਣਾ ਜੇ, ਫਿਰ ਗੇਟ ਖੋਲਣਾ।
ਹਾਂ ਦਾਸ ਬੀਬੀ ਹਰਮੀਤ ਕੌਰ ਖਾਲਸਾ, ਮੁੱਖ ਸੇਵਾਦਾਰ ਗੁਰਦੁਆਰਾ ਮਹਿਤਾਬਗੜ੍ਹ ਸਾਹਿਬ ਮੰਡੀ ਗੋਲੂ ਵਾਲਾ। ਸਾਰੀਆਂ ਸੰਗਤਾਂ ਦੇ ਚਰਨਾਂ ਵਿੱਚ ਬੇਨਤੀ ਹੈ ਕਿ ਮੈਂ ਪਹਿਲਾਂ ਵੀ ਪੰਜ ਸੱਤ ਮਿੰਟ ਪਹਿਲਾਂ ਲਾਈਵ ਪਾਇਆ ਸੀ, ਜੋ ਕਿ BJP ਦੇ ਅਤੇ RSS ਦੇ ਗੁੰਡੇ, ਜਿਨ੍ਹਾਂ ਨੇ ਪੰਥ ਦੋਖੀਆਂ ਦੇ ਨਾਲ ਰਲ ਕੇ ਗੁਰਦੁਆਰਾ ਮਹਿਤਾਬਗੜ੍ਹ ਸਾਹਿਬ ਨੂੰ ਘੇਰਾ ਪਾ ਰੱਖਿਆ। ਅਸੀਂ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਹਾਂ ਵੀ ਵੀਹ ਮਿੰਟਾਂ ਦਾ ਟਾਈਮ ਹੈ, ਉਹ ਜਿਹੜਾ ਪੰਥ ਦੋਖੀ ਹੈ ਨਾ, ਪੰਥ ਦੋਖੀ ਜਾਂ ਤਾਂ ਸਾਡੇ ਸਾਹਮਣੇ ਕਰ ਦੇਣ ਤੇ ਜਾਂ ਸਾਨੂੰ ਗੁਰਦੁਆਰਾ ਸਾਹਿਬ ਦੇ ਮੂਹਰੇ ਦਿਖਣਾ ਨਹੀਂ ਚਾਹੀਦਾ। ਸੰਗਤਾਂ ਦੇ ਚਰਨਾਂ ਵਿੱਚ ਬੇਨਤੀ ਹੈ ਕਿ ਅੱਜ BJP ਦੇ ਗੁੰਡੇ, RSS ਵਾਲੇ, ਇਹਨਾਂ ਨੇ ਗੁਰਦੁਆਰਾ ਮਹਿਤਾਬਗੜ੍ਹ ਸਾਹਿਬ ਨੂੰ ਕਬਜ਼ਾ ਕਰਨ ਦੀ ਕੋਸ਼ਿਸ਼ ਕਰ ਰਹੇ ਨੇ ਤੇ ਸਾਡੀਆਂ ਅਰਦਾਸਾਂ ਹੋ ਚੁੱਕੀਆਂ ਨੇ ਸ਼ਹੀਦਾਂ ਸਿੰਘ ਬਾਬਾ ਸੁੱਖਾ ਸਿੰਘ, ਮਹਿਤਾਬ ਸਿੰਘ ਜੀ ਦੇ ਚਰਨਾਂ 'ਚ ਕਿ ਅਸੀਂ ਮਰਨੋਂ ਮਰ ਜਾਂਗੇ, ਪਰ ਸਾਡੇ ਜਿਉਂਦਿਆਂ ਜੀ ਇਹਨਾਂ ਨੂੰ ਬਾਰ-ਬਾਰ ਬੇਨਤੀ ਕਰਦੇ ਹਾਂ ਸਾਰੀਆਂ ਸੰਸਥਾ। ਚਮਕੌਰ ਦੀ ਗੜ੍ਹੀ ਦੇ ਵਿੱਚ ਸਿਰਫ ਚਾਲੀ ਸਿੰਘ ਸੀ ਜਿਹੜੇ ਨੇ ਟਿੱਡੀ ਦਲ ਨੂੰ ਭਜਾਇਆ ਸੀ ਤੇ ਅੱਜ ਵੀ ਗੁਰਦੁਆਰਾ ਮਹਿਤਾਬਗੜ੍ਹ।
ਸਾਹਿਬ ਦੇ ਵਿੱਚ ਜਿੰਨੇ ਵੀ ਸਿੰਘ ਆ ਨਾ, ਸਭ ਨੇ ਅਰਦਾਸ ਕਰਤੀ ਹੈ, ਅਸੀਂ ਮਰਨੋਂ ਮਰ ਜਾਂਗੇ, ਪਰ ਜਿਹੜੇ ਪੰਥ ਦੇ ਦੋਖੀ ਹੈ BJP ਦੇ ਗੁੰਡਿਆਂ ਨੂੰ ਅਸੀਂ ਗੁਰਦੁਆਰਾ ਮਹਿਤਾਬਗੜ੍ਹ ਸਾਹਿਬ ਦੀ ਜੂਹ ਨਹੀਂ ਪਾਰ ਕਰਨ ਦਿੰਦੇ। ਗੇਟ ਤੇ ਇੱਕ ਪੈਰ ਵੀ ਅੰਦਰ ਰੱਖ ਰੱਖ ਦੇਣਾ ਨਾ, ਤੇ ਉਹ ਪੈਰ ਵੀ ਅਸੀਂ ਕੱਟ ਕੇ ਬਾਹਰ ਸੁੱਟਾਂਗੇ। ਤੇ ਮੇਰੀ ਸਾਰੀਆਂ ਸੰਗਤਾਂ ਨੂੰ ਬੇਨਤੀ ਹੈ, ਪੰਜਾਬ ਦੀਆਂ ਸਾਰੀਆਂ ਸਿੱਖ ਸੰਗਤਾਂ ਨੂੰ, ਜਥੇਬੰਦੀਆਂ ਨੂੰ, ਅਕਾਲ ਤਖਤ ਨੂੰ, ਸ਼੍ਰੀ ਅਕਾਲ ਸ਼੍ਰੋਮਣੀ ਸ਼੍ਰੋਮਣੀ ਕਮੇਟੀ ਬੰਦੀਆਂ ਨੂੰ ਬੇਨਤੀ ਹੈ ਕਿ ਵੱਧ ਤੋਂ ਵੱਧ ਗੁਰਦੁਆਰਾ ਮਹਿਤਾਬਗੜ੍ਹ ਸਾਹਿਬ ਮੰਡੀ ਗੋਲੂ ਵਾਲਾ ਵਿਖੇ ਪਹੁੰਚਣ ਦੀ ਕਿਰਪਾਲਤਾ ਕਰਨੀ, ਕਿਉਂਕਿ ਇਹਨਾਂ ਨੇ ਤਜਾਰਾ ਦੇ ਵਿੱਚ ਬਿਆਨ ਦਿੱਤਾ ਸੀ ਇਲੈਕਸ਼ਨ ਦੇ ਵੇਲੇ, ਕਹਿੰਦੇ ਜਿਹੜੇ ਗੁਰਦੁਆਰੇ ਆ ਨਾ, ਇਹ ਨਾਸੂਰ ਬਣ ਚੁੱਕੇ ਨੇ ਤੇ ਆਉਣ ਵਾਲੀ ਜੇ ਸਾਡੀ ਸਰਕਾਰ ਬਣੀ ਤਾਂ ਅਸੀਂ ਇਹਨਾਂ ਨੂੰ ਢਾਹ ਢੇਰੀ ਕਰ ਦਿਆਂਗੇ। ਉਸੇ ਹੀ ਬਿਆਨ ਦੇ ਤਹਿਤ ਇਹਨਾਂ ਨੇ ਆਪਦੀ ਕਾਰਵਾਈ ਪਾਉਣੀ ਸ਼ੁਰੂ ਕਰ ਦਿੱਤੀ। ਸਾਡੇ ਕੋਲੇ ਪ੍ਰੂਫ ਹੈ ਕਿ ਇਹ BJP ਦੇ ਗੁੰਡੇ ਨੇ, RSS ਵਾਲੇ ਸੰਘ ਵਾਲੇ ਨੇ, ਤੇ ਨਾਲ ਪੰਥ ਦੋਖੀ ਜਿਹੜਾ ਅਕਾਲ ਤਖਤ ਤੋਂ ਸੇਕਿਆ ਹੋਇਆ, ਜਿਹਨੂੰ ਕਿਹਾ ਹੋਇਆ ਵੀ ਤੂੰ ਧਾਰਮਿਕ ਸਟੇਜ ਤੱਕ ਨਹੀਂ ਚੜਨਾ। ਅੱਜ ਗੁਰਮੁਖ ਪਿਆਰਿਓ, ਅੱਜ ਗੁਰਦੁਆਰਾ ਮਹਿਤਾਬਗੜ੍ਹ ਸਾਹਿਬ ਦੇ ਸਾਹਮਣੇ ਆਇਆ ਉਹ ਚੜ ਕੇ, ਤੇ ਚੜੇ ਹੋਏ ਨੂੰ ਅਸੀਂ ਤੇਗਾ ਦੇਵਾਂਗੇ। ਬੋਲੇ ਸੋ ਨਿਹਾਲ। ਤੇ ਪ੍ਰਸ਼ਾਸਨ ਪ੍ਰਸ਼ਾਸਨ ਨੂੰ ਬੇਨਤੀ ਹੈ ਕਿ ਵੀਹ ਮਿੰਟਾਂ ਤੋਂ ਪਹਿਲਾਂ ਪਹਿਲਾਂ ਇਸ ਕੁੱਤੇ ਨੂੰ ਇਸ ਬਾਰ ਦੇ ਵਿੱਚੋਂ ਪਾਸੇ ਕਰ ਦਿੱਤਾ ਜਾਵੇ, ਜਾਂ ਫਿਰ ਅਸੀਂ ਫਿਰ ਗੇਟ ਖੋਲਾਂਗੇ। ਪ੍ਰਸ਼ਾਸਨ ਸਾਡੀ ਸੁਣਵਾਈ ਨਹੀਂ ਕਰ ਰਿਹਾ, ਪ੍ਰਸ਼ਾਸਨ ਸਾਨੂੰ ਦਬਾਉਣ ਦੀ ਕੋਸ਼ਿਸ਼ ਕਰ ਰਿਹਾ। ਤੁਸੀਂ ਆਪਦੇ ਬੰਦੇ ਬਾਹਰ ਭੇਜੋ। ਕਿਉਂ RSS ਦਾ ਕਬਜ਼ਾ ਕਰਾਉਣਾ ਇੱਥੇ? ਇੱਥੇ ਸਾਡੇ ਮਰਨ ਤੋਂ ਪਹਿਲਾਂ ਕਬਜ਼ਾ ਨਹੀਂ ਹੋ ਸਕਦਾ। ਜਾਂ ਸਾਨੂੰ ਮਾਰਨ ਆ ਜਾਓ, ਜਾਂ ਮਾਰੋ ਤੇ ਜਾਂ ਫਿਰ ਮਰੋ। ਇੰਨੀ ਬੇਨਤੀ ਹੈ ਸਾਰੀਆਂ ਸੰਗਤਾਂ ਦੇ ਚਰਨਾਂ ਵਿੱਚ ਕਿ ਹੁਣ ਟਾਈਮ ਅੱਜ ਇਹ ਗੁਰਦੁਆਰਾ ਮਹਿਤਾਬਗੜ੍ਹ ਸਾਹਿਬ ਤੇ ਕਬਜ਼ਾ ਕਰਨ ਦੀ ਕੋਸ਼ਿਸ਼ ਕਰਦੇ ਆ, ਕੱਲ ਨੂੰ ਜਿੱਥੋਂ ਵੀ ਸੱਚ ਦੀ ਆਵਾਜ਼ ਉੱਠੂਗੀ ਨਾ, ਉੱਥੇ ਉੱਥੇ ਕਬਜ਼ਾ ਕਰਨਗੇ। ਬੇਨਤੀ ਹੈ ਪੰਜਾਬ ਦੀਆਂ ਸਿੱਖ ਜਥੇਬੰਦੀਆਂ ਨੂੰ, ਰਾਜਸਥਾਨ ਵਾਲੇ ਸਿੰਘਾਂ ਨੂੰ ਕਿ ਗੁਰਦੁਆਰਾ ਮਹਿਤਾਬਗੜ੍ਹ ਸਾਹਿਬ ਮੰਡੀ ਗੋਲੂ ਵਾਲਾ ਵਿਖੇ ਵੱਧ ਤੋਂ ਵੱਧ ਗਿਣਤੀ ਦੇ ਵਿੱਚ ਪਹੁੰਚਣ ਦੀ ਕਿਰਪਾਲਤਾ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਨਵੀਂ ਅਪਡੇਟ ਲਈ ਹੁਣੇ ਸਬਸਕ੍ਰਾਈਬ ਕਰੋ Shamsher Rajpura ਤੇ ਬੈਲ ਆਈਕਨ ਨੂੰ ਦਬਾ ਦਿਓ।